ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਕੱਲ੍ਹ ਆਪਾਂ ਫੁਲਕਾਰੀ ਦੇ ਦੋ ਪੈਟਰਨ ਰੈਡੀ ਕੀਤੇ ਸੀ, ਉਸੇ ਤਰ੍ਹਾਂ ਅੱਜ ਆਪਾਂ ਦੋ ਪੈਟਰਨ ਹੋਰ ਰੈਡੀ ਕਰਾਂਗੇ। ਠੀਕ ਹੈ ਜੀ। ਇਸ ਦੇ ਵਿੱਚ ਆਪਾਂ ਕੀ ਕਰਾਂਗੇ ਕਿ 7 ਬਾਕਸ ਲੈਣੇ ਨੇ ਆਪਾਂ। ਇੱਥੋਂ ਆਪਾਂ 7 ਬਾਕਸ ਲੈ ਲਾਂਗੇ, ਯਾਨੀ ਕਿ 1 2 3 4 5 6 7। ਇੱਧਰ ਨੂੰ ਵੀ ਆਪਾਂ ਇਸੇ ਤਰ੍ਹਾਂ 7 ਬਾਕਸ ਲਾਵਾਂਗੇ, 1 2 3 4 5 6 7। ਤਾਂ ਇੱਧਰ ਨੂੰ ਵੀ 7 ਹੋ ਗਏ। ਸਭ ਤੋਂ ਪਹਿਲਾਂ ਹੀ ਆਪਾਂ ਕੀ ਕਰਨਾ, ਇਹਨਾਂ ਬਾਕਸ ਦੇ ਉੱਤੇ ਆਪਾਂ ਕ੍ਰੋਸ ਕਰ ਲੈਣਾ। ਠੀਕ ਹੈ ਜੀ। ਇਹਦਾ ਆਪਣੇ ਕੋਲੇ ਸੈਂਟਰ ਆ ਗਿਆ ਆਹ ਵਾਲਾ। ਆਪਾਂ ਇਹਦੇ 3 ਬਾਕਸ ਹੁਣ ਇੱਥੇ ਕਵਰ ਕਰਾਂਗੇ। ਜਿਹੜਾ ਆਹ ਵਾਲਾ ਸੈਂਟਰ ਆ ਜੂ ਨਾ ਆਪਣੇ ਕੋਲੇ, ਸੈਂਟਰ ਦੇ ਵਿੱਚੋਂ ਆਪਾਂ 3 ਬਾਕਸ ਇੱਥੋਂ ਤੱਕ ਕਵਰ ਕਰਨੇ ਆ। ਇਹ ਇਸ ਤਰ੍ਹਾਂ ਥੋੜ੍ਹੀ ਆਪਾਂ ਲਾਈਟ ਲਾਈਨ ਲਗਾ ਲਾਂਗੇ ਇਸ ਤਰ੍ਹਾਂ। ਇੱਧਰ ਨੂੰ ਆਪਾਂ ਇਹ ਤਿੰਨ ਤਿੰਨ ਬਾਕਸ ਆਪਾਂ ਇੱਧਰ ਨੂੰ ਇਹ ਕਵਰ ਕਰਤੇ। ਠੀਕ ਹੈ ਜੀ। ਹੁਣ ਜਿਵੇਂ ਆਹ ਵਾਲਾ ਡੋਟ ਆ ਗਿਆ ਨਾ, ਐਵੇਂ ਇੱਕ ਡੋਟ ਆਪਾਂ ਇੱਥੇ ਲਗਾਵਾਂਗੇ। ਠੀਕ ਹੈ। ਇੱਕ ਡੋਟ ਇੱਥੇ ਨੀਚੇ ਲਗਾਵਾਂਗੇ, ਇੱਕ ਇੱਧਰ ਲਗਾਵਾਂਗੇ। ਆਹ ਡੋਟ ਹੁਣ ਆਪਾਂ ਆਪਸ ਦੇ ਵਿੱਚ ਮਿਲਾ ਦਾਂਗੇ, ਲਾਈਨ ਬਣਾ ਦਾਂਗੇ ਇਹਨਾਂ ਡੋਟਸ ਦੀ। ਇਸੇ ਤਰ੍ਹਾਂ ਆਹ ਵਾਲਾ ਜਿਹੜਾ ਕੋਰਨਰ ਹੋਊਗਾ, ਜਿਵੇਂ ਆਹ ਦੇਖੋ, ਆਹ ਵਾਲੇ ਲਾਈਨ 'ਤੇ ਨੀਚੇ ਆ ਗਏ ਨਾ, ਆਹ ਵਾਲੀ ਲਾਈਨ ਆ ਗਈ ਤਾਂ ਇੱਥੇ ਨੀਚੇ ਡੋਟ ਆ ਜਾਣਗੇ ਇੱਥੇ। ਐਵੇਂ ਆਹ ਵਾਲੀ ਲਾਈਨ ਆ ਗਈ ਨਾ, ਇਹ ਵਾਲੀ ਲਾਈਨ 'ਤੇ ਵੀ ਇਸੇ ਤਰ੍ਹਾਂ ਡੋਟ ਬਣ ਜਾਣਗੇ। ਇਹਨੂੰ ਮੈਂ ਤੁਹਾਨੂੰ ਦੱਸਦੀ ਹਾਂ ਮਿਲਾ ਕੇ। ਆਪਾਂ ਪਹਿਲਾਂ ਇਸ ਤਰ੍ਹਾਂ ਕਰ ਦਾਂਗੇ ਕਿ ਇਹਨੂੰ ਇੱਧਰ ਨੂੰ ਮਿਲਾ ਦਾਂਗੇ, ਇਹਨੂੰ ਇੱਧਰ ਨੂੰ, ਫਿਰ ਆਪਾਂ ਨੂੰ ਥੋੜ੍ਹਾ ਪਤਾ ਲੱਗਦਾ ਰਹੂਗਾ। ਸੋਰੀ, ਇੱਧਰ ਨਹੀਂ, ਹਾਂ, ਇਹਨੂੰ ਆਪਾਂ ਇੱਧਰ ਨੂੰ ਮਿਲਾਵਾਂਗੇ, ਇਹਨੂੰ ਆਪਾਂ ਇੱਧਰ ਨੂੰ ਮਿਲਾ ਦਾਂਗੇ। ਇਸੇ ਤਰ੍ਹਾਂ ਸੇਮ ਵੇ ਨਾਲ ਇਹਨੂੰ ਮਿਲਾ ਦਾਂਗੇ ਤੇ ਇਹਨੂੰ ਇਸ ਤਰ੍ਹਾਂ ਇਹਨੂੰ ਮਿਲਾਵਾਂਗੇ ਆਪਾਂ ਤੇ ਇਹਨੂੰ ਮਿਲਾਵਾਂਗੇ। ਹੁਣ ਜਿਵੇਂ ਆਪਾਂ ਆਹ ਡੋਟ ਤੋਂ ਬਾਅਦ ਆਹ ਵਾਲੇ ਦੋ ਡੋਟ ਲਾਏ ਆ, ਇਸੇ ਤਰ੍ਹਾਂ ਆਪਾਂ ਆਹ ਡੋਟ ਲੱਗਿਆ ਨਾ, ਇਹਦੇ ਨਾਲ ਇੱਕ ਦੋ ਡੋਟ ਇੱਧਰ ਲਗਾ ਦਾਂਗੇ ਤੇ ਦੋ ਡੋਟ ਹੀ ਆਪਾਂ ਇੱਧਰ ਲਗਾਵਾਂਗੇ। ਇਸੇ ਤਰ੍ਹਾਂ ਸੇਮ ਦੋ ਡੋਟ ਆਪਾਂ ਇੱਧਰ ਲਗਾਵਾਂਗੇ। ਹੁਣ ਆਪਾਂ ਇਹਨਾਂ ਨੂੰ ਵੀ ਇਸ ਤਰ੍ਹਾਂ ਇੱਦਾਂ ਹੱਥ ਨਾਲ ਮਿਲਾ ਸਕਦੇ ਹਾਂ, ਚਾਹੇ ਤੁਸੀਂ ਇਹਨੂੰ ਸਕੇਲ ਨਾਲ ਮਿਲਾ ਲਓ। ਸਕੇਲ ਨਾਲ ਥੋੜ੍ਹੀ ਸਿੱਧੀ ਲਾਈਨ ਲੱਗ ਜਾਂਦੀ ਆ, ਫਿਰ ਆਪਾਂ ਨੂੰ ਟਰੇਸ ਕਰਨ ਦੇ ਵਿੱਚ ਉਹ ਵਿੰਗੀ ਨਹੀਂ ਆਉਂਦੀ ਲਾਈਨ। ਤਾਂ ਆਪਾਂ ਕੀ ਕਰਨਾ, ਇਸ ਤੋਂ ਬਾਅਦ ਆਪਾਂ ਜਿਹੜੇ ਇਹਨਾਂ ਨੂੰ ਇਸ ਤਰ੍ਹਾਂ ਐਵੇਂ ਮਿਲਾ ਦਾਂਗੇ, ਆਹ ਵਾਲੀਆਂ ਲਾਈਨਸ ਬਣਾ ਦਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਮਿਲਾ ਦਾਂਗੇ। ਇਹ ਹੁਣ ਆਪਾਂ ਨੂੰ ਲੱਗਣ ਲੱਗ ਗਿਆ ਕਿ ਇਹ ਫੁਲਕਾਰੀ ਦਾ ਪੈਟਰਨ ਬਣ ਗਿਆ ਇੱਕ।
ਆਹ ਦੇਖੋ ਜੀ, ਇਸ ਤੋਂ ਥੋੜ੍ਹਾ ਇਹਨੂੰ ਵਧੀਆ ਬਣਾਉਣ ਦੇ ਵਾਸਤੇ ਆਪਾਂ ਕੀ ਕਰਦੇ ਹਾਂ, ਥੋੜ੍ਹਾ ਆਪਾਂ ਜ਼ਿਆਦਾ ਲੱਗ ਗਈ, ਇਹਨੂੰ ਹਟਾ ਦਾਂਗੇ ਆਪਾਂ, ਜਿਹੜੀ ਫਾਲਤੂ ਦੀ ਲਾਈਨ ਨਾ ਉਹਨੂੰ ਆਪਾਂ ਮਿਟਾ ਦਾਂਗੇ। ਇਹਦੇ ਵਿੱਚ ਜਿਵੇਂ ਆਪਾਂ ਹੱਥ ਨਾਲ ਇਸ ਤਰ੍ਹਾਂ ਥੋੜ੍ਹਾ ਕਰ ਸਕਦੇ, ਡਿਜ਼ਾਈਨਿੰਗ ਕਰ ਸਕਦੇ ਹਾਂ। ਇੱਥੇ ਆਪਾਂ ਫੁਲਕਾਰੀ ਦਾ ਇੱਕ ਇੱਕ ਟਾਂਕਾ ਹੋਰ ਲਗਾ ਦਾਂਗੇ ਤੇ ਉਹ ਜ਼ਿਆਦਾ ਸੋਹਣਾ ਲੱਗੂਗਾ ਇਸ ਤਰ੍ਹਾਂ। ਠੀਕ ਹੈ ਜੀ, ਇਹ ਇਸ ਤਰ੍ਹਾਂ ਇਹ ਇੱਕ ਪੈਟਰਨ ਤਿਆਰ ਹੋ ਗਿਆ। ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਵੀ ਜੇ ਆਪਾਂ ਵਧੀਆ ਬਣਾਉਣਾ ਚਾਹੀਏ ਤਾਂ ਆਪਾਂ ਬਣਾ ਸਕਦੇ ਹਾਂ। ਦੇਖੋ ਜਿਹੜਾ ਆਹ ਵਾਲਾ ਬੋਕਸ ਆ, ਆਹ ਵਾਲਾ ਬੋਕਸ ਬਣ ਗਿਆ ਨਾ, ਇਹਦੇ ਤੁਸੀਂ ਸੈਂਟਰ 'ਤੇ ਡੋਟ ਧਰ ਲਓ ਇੱਕ, ਅਤੇ ਜਿਵੇਂ ਆਹ ਵਾਲਾ ਇਹਦੇ ਵੀ ਸੈਂਟਰ 'ਤੇ ਡੋਟ ਲਗਾ ਲਓ, ਇੱਥੇ ਵੀ ਸੈਂਟਰ 'ਤੇ ਡੋਟ ਲਗਾ ਲਓ, ਫਿਰ ਇਹਦੇ ਵਾਲੀ ਸੈਂਟਰ 'ਤੇ ਡੋਟ ਲਗਾ ਲਓ। ਹੁਣ ਕੀ ਕਰੋ ਜੀ, ਆਹ ਜਿਹੜਾ ਡਾਰਕ ਵਾਲਾ ਦਿਖਦਾ ਨਾ, ਇਹਨੂੰ ਇੱਥੋਂ ਤੱਕ ਐਵੇਂ ਮਿਲਾ ਦੇਣਾ ਆਪਾਂ। ਆਹ ਡਾਰਕ ਵਾਲਾ ਦਿਖਦਾ ਨਾ ਕ੍ਰੋਸ, ਆਪਾਂ ਇਹਦੇ ਵਿੱਚ ਦੀ ਆਪਾਂ ਡਾਰਕ ਵਾਲੇ ਵਿੱਚ ਦੀ ਇਹਨੂੰ ਮਿਲਾ ਦਾਂਗੇ। ਇਹਨੂੰ ਇਸ ਤਰ੍ਹਾਂ ਆਪਾਂ ਮਿਲਾ ਦਾਂਗੇ ਇਹਨੂੰ ਡਾਰਕ ਵਾਲੇ ਵਿੱਚ ਦੀ। ਠੀਕ ਹੈ ਜੀ, ਇੱਧਰ ਵੀ ਆਪਾਂ ਇਹਨੂੰ ਇਸ ਤਰ੍ਹਾਂ ਮਿਲਾ ਦਾਂਗੇ ਡਾਰਕ ਵਾਲੇ ਵਿੱਚ ਦੀ। ਹੁਣ ਆਪਾਂ ਇਹਨੂੰ ਅੱਧਾ ਬਾਕਸ ਆਪਣੇ ਕੋਲੇ ਆ, ਅੱਧਾ ਬਾਕਸ ਆਏ, ਇਹ ਮਿਲ ਕੇ ਆਪਣੇ ਕੋਲੇ ਇਸ ਤਰ੍ਹਾਂ ਸੈਂਟੀਮੀਟਰ ਦੇ ਨੇੜੇ ਤੇੜੇ ਬਣ ਜੂਗਾ। ਇਹਨੂੰ ਐਵੇਂ ਲਾ ਦੇਣਾ ਆਪਾਂ। ਹੁਣ ਕੀ ਕਰਨਾ ਜੀ ਆਪਾਂ, ਜਿਹੜਾ ਆਹ ਵਾਲਾ ਅੱਧਾ ਤੇ ਅੱਧਾ ਇੱਕ ਬਾਕਸ ਇੱਥੋਂ ਤੱਕ ਬਣ ਗਿਆ, ਇੱਥੇ ਡੋਟ ਲਾ ਕੇ ਆਪਾਂ ਇਹਨੂੰ ਇੱਦਾਂ ਤੇ ਇੱਦਾਂ ਬਣਾ ਸਕਦੇ ਹਾਂ। ਇਹਦੇ ਵਿੱਚ ਵੀ ਇਹ ਫਿਰ ਇੱਕ ਹੋਰ ਪੱਤੀ ਐਡ ਹੋ ਜੂਗੀ, ਇਹਦੇ ਵਿੱਚ ਆਪਾਂ ਹੋਰ ਇਸ ਤਰ੍ਹਾਂ ਫਿਰ ਡਿਜ਼ਾਈਨ ਡਰੋ ਕਰ ਸਕਦੇ ਹਾਂ। ਠੀਕ ਹੈ ਜੀ, ਇੱਧਰ ਵੀ ਆਪਾਂ ਐਵੇਂ ਹੀ ਸੇਮ ਪੱਤੀ ਡਰੋ ਕਰ ਸਕਦੇ ਹਾਂ, ਇੱਥੇ ਲਾ ਕੇ ਇੱਕ ਬਣ ਗਿਆ ਐਵੇਂ। ਠੀਕ ਹੈ, ਇਸੇ ਤਰ੍ਹਾਂ ਜਿਵੇਂ ਆਹ ਪੱਤੀ ਡਰੋ ਕੀਤੀ ਉਵੇਂ ਸੇਮ ਹੀ ਆਪਾਂ ਇੱਧਰ ਕਰ ਸਕਦੇ ਹਾਂ ਜੀ। ਇੱਥੋਂ ਲਗਾ ਕੇ ਆਪਾਂ ਐਵੇਂ ਐਵੇਂ, ਤੁਹਾਨੂੰ ਇੱਕ ਤਾਂ ਸਮਝ ਆ ਹੀ ਗਈ ਹੋਣੀ ਆ, ਫਿਰ ਹੁਣ ਤੁਸੀਂ ਇਹਨੂੰ ਦੂਸਰੇ ਨੂੰ ਆਪਣੇ ਆਪ ਬਣਾ ਸਕਦੇ ਆ। ਆਪਾਂ ਸਾਰੀਆਂ ਪੱਤੀਆਂ, ਹੁਣ ਤਾਂ ਚੱਕਰ ਵਾਲੀ ਕੋਈ ਗੱਲ ਨਹੀਂ ਹੈਗੀ, ਬਣ ਜੂਗਾ ਇਸ ਤਰ੍ਹਾਂ। ਉਹ ਇੱਥੇ ਡੋਟ ਲਾ ਕੇ ਇਸ ਤਰ੍ਹਾਂ ਆਪਾਂ ਸਕੇਲ ਨਾਲ, ਮਤਲਬ ਕਿ ਜ਼ਿਆਦਾ ਟਾਈਮ ਲੱਗੂਗਾ, ਮੈਂ ਤੁਹਾਨੂੰ ਘੱਟ ਟਾਈਮ ਲੱਗੇ ਤਾਂ ਕਿ ਵੀਡੀਓ ਲੰਬੀ ਨਾ ਹੋਵੇ ਤਾਂ ਦੱਸ ਰਹੀ ਕਿ ਤੁਸੀਂ ਇਸ ਤਰ੍ਹਾਂ ਇਹਨੂੰ ਬਣਾ ਸਕਦੇ ਆ। ਠੀਕ ਹੈ ਜੀ, ਇਹਨੂੰ ਇੱਧਰ ਵੀ ਇਸੇ ਤਰ੍ਹਾਂ ਬਣ ਜੂਗਾ ਅਤੇ ਇੱਕ ਬਹੁਤ ਵਧੀਆ ਆਪਣਾ ਡਿਜ਼ਾਈਨ ਬਣ ਜੂਗਾ। ਇਸੇ ਤਰ੍ਹਾਂ ਇੱਕ ਛੋਟਾ ਜਿਹਾ ਡਿਜ਼ਾਈਨ ਹੋਰ ਆਪਾਂ ਬਣਾ ਸਕਦੇ ਹਾਂ ਕਿ ਆਪਾਂ ਜਿਹੜੀ ਆਹ ਵਾਲਾ ਬਾਕਸ ਨਾ, ਆਹ ਵਾਲਾ ਡੋਟ ਆ, ਇਹਨੂੰ ਆਪਾਂ ਸੈਂਟਰ 'ਚ ਲੈ ਲਾਂਗੇ। ਸੈਂਟਰ 'ਚ ਲੈਣ ਦਾ ਮਤਲਬ ਕਿ ਇਹਨੂੰ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਬਾਕਸ ਬਣਾਵਾਂਗੇ ਆਪਾਂ। ਜਿਹੜੇ ਛੋਟੇ ਡੱਬੇ ਨਾ, ਆਪਾਂ ਉਹਨਾਂ ਦਾ ਬਾਕਸ ਬਣਾਵਾਂਗੇ, ਇਹਨੂੰ ਆਪਾਂ ਰੱਖਾਂਗੇ ਸੈਂਟਰ ਦੇ ਵਿੱਚ ਇਸ ਤਰ੍ਹਾਂ। ਇਹਨੂੰ ਥੋੜ੍ਹਾ ਡਾਰਕ ਕਰ ਲੈਂਦੇ ਆਪਾਂ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਕੀ ਕਰਾਂਗੇ ਆਪਾਂ? ਇੱਥੇ ਇੱਕ ਡੋਟ, ਇੱਕ ਡੋਟ ਇੱਥੇ, ਇੱਕ ਡੋਟ ਇੱਥੇ ਤੇ ਇੱਕ ਡੋਟ ਇੱਥੇ, ਠੀਕ ਹੈ ਜੀ। ਤੇ ਆਹ ਜਿਹੜੇ ਕੋਰਨਰ ਆ, ਇਹਨੂੰ ਐਂ ਕਰਕੇ ਤਿਰਛਾ ਮਿਲਾ ਦਾਂਗੇ ਆਪਾਂ। ਆਹ ਵਾਲੇ ਕੋਰਨਰ ਨੂੰ, ਇਹਨਾਂ ਨੂੰ ਆਪਾਂ ਤਿਰਛਾ ਮਿਲਾ ਦਾਂਗੇ ਇਸ ਤਰ੍ਹਾਂ ਆਹ ਵਾਲੇ ਕੋਰਨਰ ਨਾਲ। ਓਹੋ, ਇਹ ਇਸ ਤਰ੍ਹਾਂ। ਇਹ ਇੱਕ ਨਾ ਬਹੁਤ ਛੋਟਾ ਜਿਹਾ ਡਿਜ਼ਾਈਨ, ਜਿਵੇਂ ਆਪਾਂ ਦੁਪੱਟੇ ਦੇ ਸੈਂਟਰ ਸੈਂਟਰ ਦੇ ਵਿੱਚ ਪਾਉਣਾ ਹੋਵੇ, ਉਸ ਤਰ੍ਹਾਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਇਹ ਡਿਜ਼ਾਈਨ ਨੂੰ। ਇਹ ਬਣ ਵੀ ਛੇਤੀ ਜਾਣਾ ਹੈ ਤੇ ਲੱਗਣਾ ਵੀ ਸੋਹਣਾ। ਇਸ ਤਰ੍ਹਾਂ ਆਪਾਂ ਬਣਾ ਲਿਆ ਜੀ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ? ਤੁਹਾਨੂੰ ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਹਰੇਕ ਡਿਜ਼ਾਈਨ ਵਿੱਚ ਨਾ ਆਪਾਂ ਕ੍ਰੋਸ ਮਾਰ ਸਕਦੇ ਹਾਂ। ਆਹ ਇੱਕ ਬਾਕਸ ਲੈ ਲਓ, ਇੱਥੋਂ ਤੱਕ ਇੱਕ ਬਾਕਸ ਲੈ ਲਓ। ਆਹ ਲੈ ਕੇ ਨਾ ਇਹਨੂੰ ਆਪਾਂ ਇਹਨੂੰ ਕ੍ਰੋਸ ਕਰ ਦਿਓ, ਕਿਉਂਕਿ ਕ੍ਰੋਸ ਨਾਲ ਨਾ ਇਹਦੀ ਥੋੜ੍ਹਾ ਗ੍ਰੇਸ ਜਿਹੀ ਬਣ ਜਾਂਦੀ ਹੈ। ਕ੍ਰੋਸ ਨਾਲ ਨਾ ਡਿਜ਼ਾਈਨ ਵਧੀਆ ਲੱਗਦੇ ਆ ਫੁਲਕਾਰੀ ਵਾਲੇ, ਐਵੇਂ ਪਾਰਟੀਸ਼ਨ ਕੀਤੇ ਹੋਏ। ਫਿਰ ਆਪਾਂ ਰੰਗ ਬਰੰਗੇ ਧਾਗੇ ਇਹਦੇ ਵਿੱਚ ਤਾਂ ਹੀ ਯੂਜ਼ ਕਰ ਸਕਦੇ ਹਾਂ। ਹੁਣ ਜਿਵੇਂ ਤੁਸੀਂ ਦੇਖੋ, ਆਹ ਵਾਲਾ ਲੈ ਲਓ ਨਾ, ਆਹ ਵਾਲੀ ਜਿਹੜੀ ਲਾਈਨ, ਆਹ ਵਾਲੀ ਲਾਈਨ ਹੈ ਨਾ, ਆਹ ਵਾਲੀ ਲਾਈਨ, ਇਹਦੇ 'ਤੇ ਨਾ ਐਵੇਂ ਐਵੇਂ ਲੀਫ ਸ਼ੇਪ ਛੋਟੀ ਜਿਹੀ ਬਣਾ ਲਓ ਐਵੇਂ। ਚਾਹੇ ਤੁਸੀਂ ਇੱਕ ਇੱਕ ਟਾਂਕਾ ਹੀ ਮਾਰ ਦਿਓ ਇਹਦੇ 'ਤੇ ਇਸ ਤਰ੍ਹਾਂ ਆਏਂ, ਠੀਕ ਹੈ। ਆਹ ਜਿਵੇਂ ਹੋ ਗਿਆ, ਕਿੱਧਰ ਨੂੰ ਬਣੂਗਾ? ਇੱਧਰ ਨੂੰ ਐਵੇਂ ਐਵੇਂ, ਠੀਕ ਹੈ ਜੀ। ਇਹ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਆਹ ਦੇਖੋ, ਆਹ ਜਿਹੜੀ ਤੁਸੀਂ ਆਹ ਲਾਈਨ ਆ, ਇਹਨੂੰ ਤੁਸੀਂ ਫੇਰ ਜਿਵੇਂ ਆਪਾਂ ਉਹ ਸਜਾਵਟ ਕੀਤੀ, ਆਏਂ ਵੀ ਕਰ ਸਕਦੇ ਹਾਂ। ਤੇ ਤੁਸੀਂ ਜੇ ਨਹੀਂ ਵੀ ਕਰਨੀ ਚਾਹੁੰਦੇ ਨਾ, ਤੁਸੀਂ ਇਹਨੂੰ ਮਿਟਾ ਦਿਓ, ਇਹਨੂੰ ਤੁਸੀਂ ਮਿਟਾ ਸਕਦੇ ਆ ਫਿਰ, ਠੀਕ ਹੈ। ਤੁਸੀਂ ਮਿਟਾ ਕੇ ਨਹੀਂ ਰੱਖ ਸਕਦੇ। ਵੈਸੇ ਐਵੇਂ ਇਹ ਬਣਿਆ ਹੋਇਆ ਜ਼ਿਆਦਾ ਸੋਹਣਾ ਲੱਗਦਾ, ਜ਼ਿਆਦਾ ਵਧੀਆ ਲੱਗਦਾ ਐਵੇਂ ਬਣਿਆ ਹੋਇਆ। ਤੇ ਅੱਜ ਆਪਾਂ ਇਹ ਦੋ ਪੈਟਰਨ ਬਣਾਏ। ਕੱਲ੍ਹ ਤੋਂ ਆਪਾਂ ਕੀ ਕਰਾਂਗੇ? ਇਹ ਦੋਵੇਂ ਪੈਟਰਨ ਨੂੰ ਟਰੇਸ ਕਰਕੇ ਤੇ ਆਪਾਂ ਇਹਦੀ ਕਢਾਈ ਕਰਾਂਗੇ ਤੇ ਉਸ ਤੋਂ ਬਾਅਦ ਥੋੜ੍ਹੀਆਂ ਜਿਹੜੇ ਟਿਪੀਕਲ ਡਿਜ਼ਾਈਨ ਹੋਣਗੇ, ਉਹ ਆਪਾਂ ਬਾਅਦ 'ਚ ਬਣਾਵਾਂਗੇ। ਵੀਡੀਓ ਵੇਖਣ ਲਈ thank you ਜੀ।